ਹਾਂਜੀ ਪੁੱਤਰ, ਹੁਣ ਆਪਾਂ ਮੈਥ ਨੂੰ ਕਰਨ ਲੱਗੇ ਹਾਂ। ਦੇਖੋ, ਤੁਹਾਡਾ ਨਵੋਦਿਆ ਦਾ ਪੇਪਰ 18 ਜਨਵਰੀ ਦਾ ਹੈ। ਪੰਜਾਬੀ ਦਾ ਆਪਾਂ ਬਹੁਤ ਸਿਲੇਬਸ ਕਰ ਲਿਆ, ਹੁਣ ਪੰਜਾਬੀ ਨੂੰ ਨਹੀਂ ਟੱਚ ਕਰਾਂਗੇ। ਜਿੰਨਾ ਵੀ ਤੁਸੀਂ ਪੰਜਾਬੀ ਦਾ ਕਰਾਇਆ ਉਹ ਤੁਸੀਂ ਕਰ ਲਓ, ਬਾਕੀ ਤੁਹਾਨੂੰ ਜਿੱਥੋਂ ਵੀ ਮਟੀਰੀਅਲ ਮਿਲਦਾ ਗਾ ਉਹ ਤੁਸੀਂ ਉੱਥੋਂ ਲੈ ਕੇ ਪੰਜਾਬੀ ਦਾ ਕਰ ਲਿਓ। ਹੁਣ ਆਪਾਂ ਮੈਥ ਦਾ ਇਕਾਈ ਵਿਧੀ ਦਾ ਸੈੱਟ ਸ਼ੁਰੂ ਕੀਤਾ ਵਾ ਸੀ। ਇਹਦੇ 5 ਸਮ ਆਪਾਂ ਕਰ ਲਏ ਸੀਗੇ, ਸੈੱਟ ਨੰਬਰ 2 ਸੀ ਤੇ ਛੇਵਾਂ ਸਵਾਲ ਆਪਾਂ ਕਰਨ ਲੱਗੇ ਹਾਂ। ਛੇਵਾਂ ਸਵਾਲ ਦੇਖੋ, ਪਹਿਲਾਂ ਆਪਾਂ ਸਟੇਟਮੈਂਟ ਪੜ੍ਹਦੇ ਹਾਂ। ਦੋ ਪੈਨਸਲਾਂ ਦਾ ਮੁੱਲ 2 ਰੁਪਏ ਹੈ ਅਤੇ ਇੱਕ ਬਾਲ ਪੈਨ ਦਾ ਮੁੱਲ 2 ਰੁਪਏ ਹੈ। ਦੋ ਪੈਨਸਲਾਂ 2 ਰੁਪਏ ਦੀਆਂ, ਇੱਕ ਬਾਲ ਪੈਨ 2 ਰੁਪਏ ਦਾ। ਚਾਰ ਪੈਨਸਲਾਂ ਅਤੇ ਦੋ ਬਾਲ ਪੈਨਾਂ ਦੀ ਕੀਮਤ ਕੀ ਹੋਊਗੀ? ਦੇਖੋ ਜੀ, ਦੋ ਪੈਨਸਲਾਂ ਦਾ ਮੁੱਲ ਕਿੰਨਾ ਹੈ? ਇਹਨੂੰ ਆਪਾਂ ਲਿਖਣ ਲੱਗੇ ਹਾਂ। ਦੋ ਪੈਨਸਿਲਾਂ ਦਾ ਮੁੱਲ, ਦੋ ਪੈਨਸਲਾਂ ਦਾ ਮੁੱਲ ਉਹਨਾਂ ਨੇ ਆਪਾਂ ਨੂੰ ਕਿੰਨਾ ਦਿੱਤਾ ਵਾ? 2 ਰੁਪਏ। ਤੇ ਇੱਕ ਪੈਨਸਲ ਦਾ ਮੁੱਲ ਕਿੰਨਾ ਹੋ ਗਿਆ? ਇੱਕ ਦਾ 2/2, 1 ਰੁਪਿਆ ਹੋ ਗਿਆ ਨਾ, ਇੱਕ ਦਾ ਹੋ ਗਿਆ 1 ਰੁਪਿਆ। ਅੱਗੇ ਕਿਹਾ ਉਹਨਾਂ ਨੇ, ਇੱਕ ਬਾਲ ਪੈਨ ਦਾ ਮੁੱਲ 2 ਰੁਪਏ ਹੈ। ਇੱਕ ਬਾਲ ਪੈਨ ਦਾ ਮੁੱਲ, ਇੱਕ ਬਾਲ ਪੈਨ ਦਾ ਮੁੱਲ ਆਪਾਂ ਨੂੰ ਕਿੰਨਾ ਦਿੱਤਾ ਵਾ? 2 ਰੁਪਈਏ। ਚਾਰ ਪੈਨਸਲਾਂ ਤੇ ਦੋ ਬਾਲ ਪੈਨਾਂ ਦੀ ਕੀਮਤ। ਹੁਣ ਚਾਰ ਪੈਨਸਲਾਂ ਦੀ ਕੀਮਤ ਕਿੰਨੀ ਹੋਊਗੀ? ਦੇਖੋ, ਇੱਕ ਪੈਨਸਲ ਦੀ 1 ਰੁਪਏ ਸੀ, ਚਾਰ ਪੈਨਸਲਾਂ ਕਿੰਨੇ ਦੀਆਂ ਹੋ ਗਈਆਂ? ਇੱਕ ਪੈਨਸਲ 1 ਰੁਪਏ ਦੀ ਸੀ ਤੇ ਚਾਰ ਪੈਨਸਲਾਂ ਹੋ ਗਈਆਂ 4 ਰੁਪਏ ਦੀਆਂ। ਦੋ ਬਾਲ ਪੈਨਾਂ ਦੀ ਕੀਮਤ, ਦੋ ਬਾਲ ਪੈਨ ਕਿੰਨੇ, ਇੱਕ ਬਾਲ ਪੈਨ 2 ਰੁਪਏ ਦਾ ਸੀ, ਦੋ ਕਿੰਨੇ ਦੇ ਹੋ ਗਏ? 4 ਰੁਪਏ ਦੇ। ਕੁੱਲ ਰੁਪਏ ਕਿੰਨੇ ਹੋ ਗਏ? ਕੁੱਲ ਰੁਪਏ 4 ਤੇ 4 8 ਰੁਪਏ ਹੋ ਗਏ। ਦੇਖੋ, 8 ਰੁਪਏ ਆਪਾਂ ਦੇਖਦੇ ਹਾਂ ਜੀ ਆਪਣੇ ਕੋਲੇ ਆਪਸ਼ਨ ਦੇ ਵਿੱਚ ਹੈਗਾ ਕਿ ਨਹੀਂ ਹੈਗਾ। ਹਾਂਜੀ ਪੁੱਤਰ, 8 ਰੁਪਏ ਆ ਪਿਆ ਗਾ ਪੈਨਸਲ, 8 ਰੁਪਏ, ਠੀਕ ਹੈ, 8 ਰੁਪਏ ਦੂਸਰੀ ਆਪਸ਼ਨ ਆਪਣੀ। ਤੁਸੀਂ ਇਹਨੂੰ ਕੀ ਕਰਨਾਗਾ? ਨਿਸ਼ਾਨੀ ਲਾ ਦੇਣੀ ਆ। ਅੱਗੇ ਆ ਜਾਓ ਜੀ, ਆਪਣਾ ਸੱਤਵਾਂ ਸਵਾਲ। ਸੱਤਵਾਂ ਸਮ ਦੇਖੋ ਕੀ ਹੈ। ਜੇਕਰ ਇੱਕ ਮਜ਼ਦੂਰ 5 ਦਿਨਾਂ ਵਿੱਚ 165 ਰੁਪਏ ਕਮਾਉਂਦਾ ਹੈ ਤਾਂ 25 ਦਿਨਾਂ ਵਿੱਚ ਕਿੰਨੇ ਰੁਪਏ ਕਮਾਊਗਾ? ਪਹਿਲਾਂ ਇੱਕ ਦਿਨ ਦੀ ਆਪਾਂ ਉਹਦੀ ਮਜ਼ਦੂਰੀ ਕੱਢਾਂਗੇ, ਠੀਕ ਹੈ। 5 ਦਿਨਾਂ ਦੀ ਕਮਾਈ ਕਿੰਨੀ ਹੈ? 165 ਰੁਪਏ। 5 ਦਿਨਾਂ ਦੀ ਕਮਾਈ is equal to 165 ਰੁਪਏ ਤੇ ਇੱਕ ਦਿਨ ਦੀ ਕਿੰਨੀ ਹੋ ਗਈ ਬੇਟੇ? 165 ਬਟਾ 5 ਕਰ ਦਿਓ, 5 ਤੀਏ 15, 1 5 ਤੀਏ 15, 33 ਰੁਪਏ ਹੋ ਗਈ। ਤੇ 25 ਦਿਨਾਂ ਦੀ ਕਮਾਈ ਹੁਣ ਉਹਨੇ ਪੁੱਛਿਆ ਗਾ, 25 ਦਿਨਾਂ ਦੀ ਕਮਾਈ 33 ਗੁਣਾ 25, ਇਹਨੂੰ ਗੁਣਾ ਕਰ ਲਓ, 33 ਨੂੰ 25 ਤੇ 5 ਤੀਏ 15, 5 ਤੀਏ 15 ਤੇ 1 16, 2 ਤੀਏ 6, 2 ਤੀਏ 6, 5 6 6 12, 6 7 ਤੇ 825 ਰੁਪਏ ਹੋ ਗਈ। ਤੁਸੀਂ ਇਹਨੂੰ ਐਂ ਵੀ ਇੱਥੇ ਨਾ ਕੱਟੋਗੇ, ਤੁਸੀਂ ਇਹਨੂੰ ਸਿੱਧਾ ਵੀ ਕਰ ਸਕਦੇ ਹੋ। ਦੇਖੋ, ਇਹਦਾ ਦੂਜਾ ਤਰੀਕਾ ਹੈਗਾ ਹੈ 165 ਬਟਾ ਜੇ ਆਪਾਂ 5 ਕਰਾਂਗੇ ਗੁਣਾ 25 ਕਰ ਦੋ, ਆਹ ਸੌਖਾ ਤਰੀਕਾ, 5 5 25 ਹੋ ਗਿਆ। ਆਹ ਸਿੰਪਲ ਗੁਣਾ ਹੈ, 5 5 25, 2 5 6 31, 31 32, 5 ਤੇ 3 825 ਰੁਪਏ ਇਹ ਹੋ ਗਿਆ। 825 ਕਿਸੇ ਤਰੀਕੇ ਨਾਲ ਮਰਜ਼ੀ ਕਰ ਲਓ। ਹਾਂਜੀ, ਹੁਣ 825 ਰੁਪਏ ਆਪਣੇ ਕੋਲੇ ਕਿਹੜੀ ਆਪਸ਼ਨ ਆ ਗਈ? ਆਪਸ਼ਨ ਨੰਬਰ 2 ਆ ਗਈ। ਅੱਠਵਾਂ ਸਵਾਲ ਹੈ, 60 ਸੰਤਰਿਆਂ ਦੀ ਕੀਮਤ 54 ਰੁਪਏ ਹੈ, 54 ਸੰਤਰਿਆਂ ਦੀ ਕੀਮਤ ਪਤਾ ਕਰੋ। ਦੇਖੋ, 60 ਸੰਤਰਿਆਂ ਦੀ ਕੀਮਤ ਕਿੰਨੀ ਆ? ਅੱਠਵਾਂ ਸਮ ਆਪਾਂ ਕਰਨ ਲੱਗੇ ਹਾਂ। 60 ਸੰਤਰਿਆਂ ਦੀ ਕੀਮਤ, 60 ਸੰਤਰਿਆਂ ਦੀ ਕੀਮਤ ਕਿੰਨੀ ਆ ਬੇਟੇ? ਆਪਾਂ ਨੂੰ ਦਿੱਤੀ ਆ 54 ਰੁਪਏ। ਇੱਕ ਸੰਤਰੇ ਦੀ ਕਿੰਨੀ ਹੋਊਗੀ? 54 ਬਟਾ 60 ਘੱਟ ਰੁਪਏ ਹੋਊਗੀ ਇੱਕ ਸੰਤਰੇ ਦੀ। ਤੇ ਅੱਗੇ ਉਹਨਾਂ ਨੇ ਕੀ ਪੁੱਛਿਆ? 54 ਸੰਤਰਿਆਂ ਦੀ ਕੀਮਤ ਪਤਾ ਕਰੋ। 54 ਦੀ ਆਪਾਂ ਕੀ ਕਰਨੀ ਆ? ਪਤਾ ਕਰਨੀ ਆ। 54 ਬਟਾ 60 ਗੁਣਾ 54, ਇਹਨੂੰ ਕੱਟ ਦਿਓ ਜੀ, ਇਹ ਕੱਟੇ ਜਾਣਗੇ, 6 ਤੇ ਕੱਟ ਦਿਓ, ਇਹ 10 ਆ ਗਿਆ, 9 ਛੇ 54, 9 ਚੌਕਾ, ਹਾਂ ਠੀਕ ਹੈ, 6 ਏਕਮ 6 10 ਆ ਗਿਆ, 6 9 54 ਹੋ ਗਿਆ, 1 9 9, 2 9 18, 3 27, 4 9 36, 3 ਅਸਲ ਆ ਗਏ, 9 5 45, 46 47, 48 ਬਟਾ 10 ਆ ਕੇ ਜਦੋਂ ਆਪਾਂ ਇਹਦੀ ਭਾਗ ਕਰਾਂਗੇ, ਇਹ ਆ ਜਾਊਗਾ ਪੁੱਤਰ 10 ਚੌਕਾ 40 ਆ ਜਾਊਗਾ, 10 8 80 ਆ ਜਾਊਗਾ, 48.60 ਆਪਣਾ ਆਨਸਰ ਆ ਜਾਊਗਾ। 48.60 ਆਪਣੇ ਕੋਲੇ ਦੂਜੀ ਆਪਸ਼ਨ ਪਈ, ਇਹਨੂੰ ਆਪਾਂ ਟਿਕ ਕਰ ਦਾਂਗੇ। ਅੱਗੇ ਆ ਜਾਓ ਜੀ, ਨੌਵਾਂ ਸਵਾਲ। ਨੌਵਾਂ ਸਵਾਲ ਦੇਖੋ ਕਿਵੇਂ ਆ। ਤਿੰਨ ਪੈਨਾਂ ਅਤੇ ਪੰਜ ਪੈਨਸਲਾਂ ਦੀ ਕੀਮਤ 14 ਰੁਪਏ ਆ। 12 ਪੈਨਾਂ ਅਤੇ 20 ਪੈਨਸਲਾਂ ਦਾ, ਦੇਖੋ ਤਿੰਨ ਪੈਨ ਤੇ ਪੰਜ ਪੈਨਸਲਾਂ, ਤਿੰਨ ਪੈਨ ਇੱਧਰ ਲਾ ਲਓ, ਪੰਜ ਪੈਨਸਿਲਾਂ, ਠੀਕ ਹੈ ਜੀ। ਤਿੰਨ ਪੈਨ ਤੇ ਪੰਜ ਪੈਨਸਲਾਂ ਅੱਗੇ ਦੀ ਕੀਮਤ ਕਿੰਨੀ ਹੈ? 14 ਰੁਪਏ ਆ। 12 ਪੈਨ ਅਤੇ 20 ਪੈਨਸਲਾਂ, 12 ਪੈਨ ਅਨੁਪਾਤ ਕਰ ਲਓ, 12 ਪੈਨ ਸਮਾਨ ਅਨੁਪਾਤ ਕਿੰਨੀ ਆ ਅੱਗੇ? 20 ਪੈਨਸਲਾਂ, ਅਨੁਪਾਤ 20 ਪੈਨਸਿਲਾਂ।
ਇਹਨੂੰ ਕੱਟ ਲਓ, 1 ਤੀਆ ਤੀਆ, 3 ਚੌਕੇ 12, 1 ਪੰਜਾ ਪੰਜਾ, 5 ਚੌਕਾ 20, ਯਾਨੀ ਕਿ 1:4 ਆ ਗਿਆ, 4 ਗੁਣਾ ਵੱਧ ਰਹੀਆਂ ਨੇ ਪੁੱਤਰ। ਤੇ ਇਹ ਕੀ ਹੋਊਗਾ ਫਿਰ? ਅੱਗੇ ਆਪਣੇ 14 ਰੁਪਏ ਆ, ਇਹਨੂੰ ਵੀ ਆਪਾਂ 4 ਰੁਪਏ ਵਧਾਵਾਂਗੇ, 4 ਗੁਣਾ ਹੀ ਇਹਨੂੰ ਵਧਾਵਾਂਗੇ। ਦੇਖੋ, 14 ਚੌਕ 56, ਜਾਂ ਇਹਨੂੰ ਸਿੱਧਾ ਕਰ ਲਓ, 14 ਗੁਣਾ 4 ਕਰ ਲਓ, 14 ਚੌਕ 56 ਰੁਪਏ ਆਪਣਾ ਕੀ ਆ ਗਿਆ? ਆਨਸਰ ਆ ਗਿਆ ਜੀ, 56 ਰੁਪਏ ਆਪਣੀ ਦੂਜੀ ਆਪਸ਼ਨ ਆ ਗਈ। ਅੱਗੇ 10ਵਾਂ ਸਵਾਲ ਆ ਜੋ, 4 ਕਿਲੋਗ੍ਰਾਮ ਚੌਲਾਂ ਦੀ ਕੀਮਤ 6 ਕਿਲੋਗ੍ਰਾਮ ਕਣਕ ਦੀ ਕੀਮਤ ਦੇ ਬਰਾਬਰ ਹੈ। ਜੇਕਰ 1 ਕਿਲੋਗ੍ਰਾਮ ਚੌਲਾਂ ਦੀ ਕੀਮਤ 12 ਰੁਪਏ ਤੇ 1 ਕਿਲੋਗ੍ਰਾਮ ਕਣਕ ਦੀ ਕੀਮਤ ਪਤਾ ਕਰਨੀ ਆ। ਦੇਖੋ, ਪਹਿਲਾਂ ਇੱਕ ਆਪਾਂ ਨੂੰ ਦਿੱਤੀ ਵੀ ਆ, 1 ਕਿਲੋਗ੍ਰਾਮ ਚੌਲਾਂ ਦੀ ਕੀਮਤ ਕਿੰਨੀ ਆ? 12 ਰੁਪਏ ਆ। 10ਵਾਂ ਸਵਾਲ, 1 ਕਿਲੋਗ੍ਰਾਮ ਚੌਲਾਂ ਦੀ ਕੀਮਤ, 1 ਕਿਲੋਗ੍ਰਾਮ ਚੌਲਾਂ ਦੀ ਕੀਮਤ ਆਪਾਂ ਨੂੰ ਕਿੰਨੀ ਦਿੱਤੀ ਵੀ ਆ? 12 ਰੁਪਏ ਦਿੱਤੀ ਵੀ ਆ। ਤੇ 4 ਕਿਲੋਗ੍ਰਾਮ ਚੌਲਾਂ ਦੀ ਕੀਮਤ ਹੋ ਗਈ ਦੁੱਗਣੀ, 4 ਗੁਣਾ ਹੋ ਗਈ, 12 ਚੌਕ 48 ਰੁਪਏ ਹੋ ਗਈ। 6 ਕਿਲੋਗ੍ਰਾਮ ਕਣਕ ਦੀ ਕੀਮਤ ਦੇ ਬਰਾਬਰ ਹੈ, ਯਾਨੀ ਕਿ ਇਹਦੀ ਜਿਹੜੀ ਕੀਮਤ ਆ 6 ਕਿਲੋਗ੍ਰਾਮ ਕਣਕ ਦੀ, 6 ਕਿਲੋਗ੍ਰਾਮ ਕਣਕ ਦੀ ਕੀਮਤ 48 ਬਟਾ 6 ਕਰ ਲਓ ਪੁੱਤਰ, 6 8 48, ਠੀਕ ਹੈ ਜੀ, 8 ਰੁਪਏ ਹੋ ਗਈ। ਹੁਣ ਆਪਾਂ 8 ਦੇਖ ਲੈਂਦੇ ਹਾਂ, ਆਪਣੇ ਕੋਲੇ 8 ਹੈਗੀ ਹੈ, ਪਹਿਲੀ ਆਪਸ਼ਨ ਪਈ ਆ, ਉਹਨੂੰ ਆਪਾਂ ਕੀ ਕਰਾਂਗੇ? ਐਜ਼ ਰਾਈਟ ਆਪਸ਼ਨ ਟਿਕ ਕਰ ਦਾਂਗੇ। ਹਾਂਜੀ ਪਿਆਰੇ ਬੱਚਿਓ, 10 ਸਵਾਲ ਹੋ ਗਏ, ਅਗਲੇ ਸਵਾਲ ਆਪਾਂ ਅਗਲੀ ਵੀਡੀਓ 'ਚ ਕਰਦੇ ਹਾਂ।